ਖੋਏ ਦੀਆਂ ਪਿੰਨੀਆਂ ਦੇ ਵਿੱਚ ਤੁਸੀਂ ਦੇਖ ਲਓ ਕਿਹੜੇ ਹਿਸਾਬ ਨਾਲ ਅਫੀਮ ਲੁਕੋ ਕੇ ਬਾਹਰਲੀ ਕੰਟਰੀ ਦੇ ਵਿੱਚ ਲੈ ਕੇ ਜਾ ਰਿਹਾ ਸੀ। ਇਹ ਧਿਆਨ ਨਾਲ ਦੇਖਿਓ ਵੀਡੀਓ ਨੂੰ। ਜਦੋਂ ਏਅਰਪੋਰਟ ਤੇ ਫੜਿਆ ਗਿਆ, ਫਿਰ ਮਾਰੇ ਚੀਕਾਂ। ਮੈਂ ਬਾਈ ਇੱਕ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸਾਡੇ ਧੀਆਂ ਪੁੱਤ ਜਾਂ ਭੈਣ ਭਰਾ ਹਨਾ, ਵੱਡੇ ਵੀਰ ਬਜ਼ੁਰਗ ਕੋਈ ਵੀ ਜਦੋਂ ਬਾਹਰ ਜਾਂਦੇ ਆ ਆਪਦੇ ਬੱਚੇ ਲਈ ਜਾਂ ਆਪਦੇ ਖਾਣ ਲਈ, ਉਹ ਇੱਕ ਖੁਰਾਕ ਦੇ ਰੂਪ ਦੇ ਵਿੱਚ, ਠੀਕ ਆ, ਇੱਕ ਪੰਜੀਰੀ ਜਾਂ ਪਿੰਨੀਆਂ ਘਰੋਂ ਇੱਥੋਂ ਬਣਵਾ ਕੇ ਲੈ ਕੇ ਜਾਂਦੇ ਆ ਜਾਂ ਖਰੀਦ ਕੇ ਲੈ ਕੇ ਜਾਂਦੇ ਆ, ਤੇ ਬਾਈ ਉਹਨਾਂ ਦਾ ਨੁਕਸਾਨ ਹੋ ਜਾਣਾ। ਤੁਸੀਂ ਆਹ ਕੰਮ ਨਾ ਕਰਿਆ ਕਰੋ, ਠੀਕ ਨਹੀਂ? ਤੁਸੀਂ ਇੰਨਾ ਕੁ ਸੋਚ ਲਓ ਕਿ ਜੇ ਤੁਹਾਡਾ ਨਹੀਂ ਕੁਝ ਬਣਨਾ ਤਾਂ ਯਾਰ ਉਹਨਾਂ ਦਾ ਤਾਂ ਬਣ ਲੈਣ ਦਿਓ। ਦੇਖੋ, ਪਿੰਨੀਆਂ ਦੇ ਵਿੱਚ ਅਫੀਮ ਲੁਕੋ ਕੇ ਤੇ ਉਹ ਕਿਹੜੇ ਹਿਸਾਬ ਨਾਲ ਉਹ ਬਾਹਰ ਨੂੰ ਲੈ ਕੇ ਜਾ ਰਿਹਾ ਸੀ ਤੇ ਏਅਰਪੋਰਟ ਤੇ ਕਸਟਮ ਵਾਲਿਆਂ ਨੇ ਫੜ ਲਿਆ। ਤੁਸੀਂ ਜਿਹੜੇ ਚੰਗੇ ਕੰਮ ਹੁੰਦੇ ਆ ਉਹਨਾਂ ਨੂੰ ਵੀ ਰੋਕ ਦੋਗੇ ਯਾਰ। ਉਹਨਾਂ ਨੂੰ ਚੰਗੀਆਂ ਖੁਰਾਕਾਂ ਬਾਹਰ ਜਾ ਕੇ ਮਿਲਦੀਆਂ ਨੇ, ਜਿਹੜੇ ਠੰਡੇ ਮੁਲਕ ਦੇ ਵਿੱਚ ਰਹਿੰਦੇ ਆ ਉਹਨਾਂ ਤੇ ਵੀ ਭਾਰਾ ਪੈ ਜਾਂਦਾ ਬਾਈ। ਇਹੋ ਜਿਹਾ ਕੰਮ ਕੀਤਾ ਤੁਹਾਡਾ, ਬਹੁਤ ਮਾੜੀ ਗੱਲ ਆ ਯਾਰ। ਮਾੜਾ ਮੋਟਾ ਸੋਚਿਆ ਕਰੋ ਕਿ ਜਿੰਨੇ ਵੀਰ ਭੈਣ ਦੇਖਦੇ ਪਏ ਆ ਵੀਡੀਓ ਨੂੰ, ਤੇ ਬਾਈ ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਇਹ ਲੋਕੀ ਕਿੰਨੀ ਬਦਨਾਮੀ ਕਰਾ ਰਹੇ ਆ ਯਾਰ, ਸਮਝ ਤੋਂ ਬਾਹਰ ਆ ਕਹਾਣੀ ਯਾਰ। ਲੋਕਾਂ ਦਾ ਆਵਾ ਹੀ ਉੱਤਿਆ ਪਿਆ ਯਾਰ, ਸਮਝ ਤੋਂ ਬਾਹਰ ਆ।